ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਸਿੰਘ ਮਾਨ ਮੁਰਦਾਬਾਦ! ਭਗਵੰਤ ਸਿੰਘ ਮਾਨ।
ਰੋਜ਼ ਨਿੱਤ ਨਵੀਆਂ ਛੁਰਲੀਆਂ ਛੱਡ ਕੇ ਆਪਣਾ ਡੰਗ ਟਪਾ
ਦਰਸ਼ਕ NNR news ਦੇ ਨਾਲ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮਹਿਤਪੁਰ ਦਾ ਜੋ ਸਿਵਲ ਹਸਪਤਾਲ ਹੈ, ਲਗਾਤਾਰ ਵਿਵਾਦਾਂ ਦੇ ਵਿੱਚ ਹੈ ਔਰ ਲੰਮੇ ਸਮੇਂ ਤੋਂ ਸਿਵਲ ਹਸਪਤਾਲ ਦੇ ਜੋ ਹਾਲਾਤ ਖਸਤਾ ਹੈ, ਹਸਪਤਾਲ ਖੁਦ ਬਿਮਾਰ ਹੈ। ਤੇ ਭਾਰਤੀ ਜਨਤਾ ਪਾਰਟੀ ਦੇ ਜੋ ਨੁਮਾਇੰਦੇ ਹੈ, ਜੋ ਲੀਡਰ ਹੈ, ਅੱਜ ਉਹ ਇੱਥੇ ਖੜੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਵਾਰ ਇਹਨਾਂ ਨੇ ਪ੍ਰੋਟੈਸਟ ਕੀਤਾ ਔਰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਇੱਥੇ ਆਈਆਂ ਸੀ, ਪਰ ਅਜੇ ਤੱਕ ਮਸਲੇ ਦਾ ਹੱਲ ਕੋਈ ਨਹੀਂ ਹੋਇਆ। ਖਾਸ ਕਰਕੇ ਉਹ ਪਾਰਟੀ ਜੋ ਕਹਿੰਦੀ ਸੀ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਸੱਤਾ ਦੇ ਵਿੱਚ ਆਏ ਸੀ, ਪਰ ਅਜੇ ਤੱਕ ਹਲਕਾ ਸ਼ਾਹਕੋਟ ਨੂੰ ਉਹ ਹਲਕਾ ਇੰਚਾਰਜ ਨਹੀਂ ਦੇ ਸਕੀ, ਪਰ ਵਿਕਾਸ ਕੀ ਹੋਊਗਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਬਾਈ ਜੀ, ਬੜੀ ਸਰਕਾਰ ਦੇ ਲਈ ਵੀ ਅੱਜ ਇੱਕ ਨਮੋਸ਼ੀ ਦੀ ਗੱਲ ਹੈ ਕਿ ਜੋ ਸਰਕਾਰ ਕਹਿੰਦੀ ਸੀ ਕਿ ਸਿਹਤ ਸਹੂਲਤਾਂ ਨੂੰ ਵੱਡੇ ਵਾਅਦੇ ਦਾਅਵੇ ਕਰਕੇ ਆਏ ਸੀ, ਉਹ ਸਾਰੇ ਖੋਖਲੇ ਹੋ ਗਿਆ। ਮੁਹੱਲਾ ਜੋ ਕਲੀਨਿਕ ਬਣਾਏ ਸੀ, ਉਹਨਾਂ ਦੀ ਹਵਾ ਨਿਕਲ ਗਈ ਹੈ, ਪਰ ਲਗਾਤਾਰ ਰੋਸ ਮੁਜ਼ਾਹਰੇ ਹੋ ਰਹੇ ਹੈ। ਕੀ ਕਹਿਣਾ ਚਾਹੋਗੇ ਅੱਜ?
ਜੋ ਸਰਕਾਰ ਭਗਵੰਤ ਮਾਨ ਸਰਕਾਰ ਆ, ਇਹਨਾਂ ਦੇ ਜਿਹੜੇ ਲਾਰੇ ਆ, ਇਹ ਬਿਲਕੁਲ ਬੇਬੁਨਿਆਦ ਲਾਰੇ ਨਿਕਲੇ ਆ। ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਲਾਰੇ ਆ, ਝੂਠ ਤੇ ਠੱਗੀਆਂ, ਸਭ ਫਰਾਡ। ਲੋਕਾਂ ਨੂੰ ਸਰਕਾਰ ਬਾਰੇ ਪਤਾ ਲੱਗ ਚੁੱਕਾ ਆ। ਤੇ ਅਸੀਂ ਅੱਜ ਮੁੱਢਲੇ ਸਿਹਤ ਕੇਂਦਰ ਮਹਿਤਪੁਰ ਵਿੱਚ ਖੜੇ ਆ, ਧਰਨਾ ਲਾਇਆ ਬੀਜੇਪੀ ਪਾਰਟੀ ਵੱਲੋਂ। ਸਾਡੀ ਸਾਰੀ ਟੀਮ ਦੇ ਅਹੁਦੇਦਾਰ ਪਹੁੰਚੇ ਆ ਇੱਥੇ ਤੇ ਇਹ ਮੰਗ ਕਰਦੇ ਆ ਕਿ ਜਿਹੜਾ ਰਸਤਾ ਬੜੀ ਹਾਲਤ ਬਹੁਤ ਖਰਾਬ ਆ, ਬੜੇ ਚਿਰ ਤੋਂ ਮੰਗ ਹੈ, 1 ਸਾਲ ਤੋਂ ਮੰਗ ਆ। ਅਸੀਂ ਤਿੰਨ ਵਾਰੀ ਪੱਤਰ ਵੀ ਦਿੱਤੇ ਇਸ ਸੰਬੰਧ ਵਿੱਚ ਵੀ ਰਸਤਾ ਜਿਹੜਾ ਠੀਕ ਕੀਤਾ ਜਾਵੇ। ਮਰੀਜ਼ ਤੁਹਾਨੂੰ ਪਤਾ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਪਹੁੰਚਦੇ ਆ ਹਸਪੀਟਲਾਂ ਵਿੱਚ, ਇੱਥੇ ਆ ਕੇ ਡਿੱਗਦੇ ਆ ਤੇ ਡਿੱਗਦੇ ਆ ਜਦੋਂ ਉਹਨਾਂ ਦੀ ਹੋਰ ਹਾਲਤ ਖਰਾਬ ਹੋ ਜਾਂਦੀ ਆ। ਜਿਹੜਾ ਮੁੱਢਲਾ ਸਿਹਤ ਕੇਂਦਰ ਆ, ਸਰਕਾਰ ਇਹਨੂੰ ਮੁਹੱਲਾ ਕਲੀਨਿਕ ਬਣਾਉਣ ਜਾ ਰਹੀ ਆ। ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਇੱਕ ਸ਼ੇਰ ਨੂੰ ਬੱਕਰੀ ਬਣਾ ਰਹੀ ਸਰਕਾਰ। ਬੜੀ ਮਾੜੀ ਗੱਲ ਆ ਇਸ ਹਲਕੇ ਵਾਸਤੇ, ਸਰਕਾਰ ਵਾਸਤੇ ਹੋਰ ਮਾੜੀ ਗੱਲ ਆ। ਸਰਕਾਰ ਨੂੰ ਆਪਣੀਆਂ ਕੀਤੀਆਂ ਹੋਈਆਂ ਵਾਅਦਿਆਂ ਤੇ ਲੋਕਾਂ ਨਾਲ ਵਾਅਦੇ ਪੂਰੇ ਕਰਨੇ ਚਾਹੀਦੇ ਆ, ਨਾ ਕਿ ਲਾਰਾ ਲੱਪਾ ਲਾ ਕੇ ਜਾਂ ਫੋਕੀਆਂ ਛੁਰਲੀਆਂ ਛੱਡ ਕੇ ਜਾਂ ਚੁਟਕਲੇ ਸੁਣਾ ਕੇ ਜਾਂਦੇ ਨਹੀਂ ਲੱਗਣਾ ਚਾਹੀਦਾ। ਲੋਕਾਂ ਸਾਹਮਣੇ ਖੜੇ ਹੋ ਕੇ ਜੋ ਵਾਅਦੇ ਕੀਤੇ ਆ, ਉਹ ਪੂਰੇ ਕਰਨੇ ਚਾਹੀਦੇ ਆ। ਸਰਕਾਰ ਜਿਹੜੀ ਆ, ਰੋਜ਼ ਨਿੱਤ ਨਵੀਆਂ ਛੁਰਲੀਆਂ ਛੱਡ ਕੇ ਆਪਣਾ ਡੰਗ ਟਪਾ ਰਹੀ ਆ।
ਹਾਂ, ਦੇਖੋ ਜੀ, ਤੁਹਾਡਾ ਅਕਾਲੀ ਦਲ ਨਾਲ ਗੱਠਜੋੜ ਰਿਹਾ। ਉਹ ਲੋਕ ਕਹਿੰਦੇ ਆ ਕਿ ਤੁਹਾਡੀ ਭਾਈਵਾਲ ਪਾਰਟੀ ਨਾਲ ਹੁਣ ਤੁਹਾਡਾ ਗੱਠਜੋੜ ਨਹੀਂ ਹੈ, ਪਰ ਗੱਲਾਂ ਚੱਲ ਰਹੀ ਹੈ, ਪਰ ਆਉਣ ਵਾਲੇ ਸਮੇਂ ਦਾ ਇਹ ਪਤਾ ਨਹੀਂ ਕੀ ਹੋਊਗਾ। ਉਹ ਕਹਿੰਦੇ ਸੀ ਕਿ ਪੁਰਾਣੀਆਂ ਸਰਕਾਰਾਂ 'ਚ ਕੁਝ ਹੋ ਸਕਦਾ ਸੀ, ਇਹ ਨਵੀਂ ਸਰਕਾਰ ਜੋ ਬਦਲਾਅ ਵਾਲੀ ਹੈ, ਕਹਿੰਦੇ ਕਿ ਇਹ ਤਾਂ ਸੁਣਵਾਈ ਨਹੀਂ ਕਰਦੀ, ਕਹਿੰਦੀ ਆਮ ਲੋਕਾਂ ਦੀ। ਇੱਥੇ ਤਾਂ ਤੁਸੀਂ ਵੀ ਲਗਾਤਾਰ ਧਰਨੇ ਲਾ ਚੁੱਕੇ ਹੋ, ਸੁਣਵਾਈ ਤੁਹਾਡੀ ਵੀ ਅਜੇ ਤੱਕ ਨਹੀਂ ਹੋਈਗੀ।
ਜਿਹੜੀ ਸਰਕਾਰ ਆ, ਪਹਿਲੀਆਂ ਸਰਕਾਰਾਂ ਸੀਗੀਆਂ, ਚਲੋ ਕੁਛ ਨਾ ਕੁਛ ਤਾਂ ਲੋਕਾਂ ਦਾ ਫਾਇਦਾ ਸੋਚਦੀਆਂ ਸੀ। ਇਹਨਾਂ ਨੇ ਤੇ ਬਿਲਕੁਲ ਹੱਦ ਹੀ ਟਪਾਤੀ, ਸਿਰਾ ਹੀ ਟਪਾਤਾ। ਲੋਕ ਆਪਣੇ ਆਪ ਨੂੰ ਅੱਜ ਠੱਗਿਆ ਹੋਇਆ ਮਹਿਸੂਸ ਕਰਦੇ ਆ। ਜਿਹੜਾ ਫਰਾਡ ਆ, ਜਿਹੜਾ ਝੂਠ ਆ, ਉਹ ਹਰੇਕ ਨੂੰ ਠੱਗਿਆ ਇਹਨਾਂ ਨੇ। ਸਿਹਤ ਕੇਂਦਰ ਦੀ ਗੱਲ ਕੀਤੀ ਆਪਾਂ, 57% ਦਾ ਦੇਖੋ ਸਿਹਤ ਕੇਂਦਰ ਦਾ ਮੁੱਖ ਮੰਤਰੀ ਜੀ ਨੇ ਬੋਰਡ ਲਾਇਆ, ਵੱਡੀ ਸਾਰੀ ਫੋਟੋ ਲਾਈ ਆ। ਇਹ ਸਿਰਫ ਇੱਕ ਇਸ਼ਤਿਹਾਰਾਂ ਵਿੱਚ ਆ ਵੀ ਗਰਾਊਂਡ ਲੈਵਲ ਤੇ ਕੁਛ ਨਹੀਂ ਹੋ ਰਿਹਾ ਸਰਕਾਰ ਤੋਂ।
ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਲਗਾਤਾਰ ਪ੍ਰੋਟੈਸਟ ਜਾਰੀ ਹੈ, ਕੀ ਸਟੈਂਡ ਲੈ ਸਕਦੀ ਹੈ ਤੋ ਜੀ ਭਾਰਤੀ ਜਨਤਾ ਪਾਰਟੀ, ਸਟੈਂਡ ਕੀ ਲੈ ਸਕਦੀ ਹੈ ਜੇਕਰ ਇੱਥੇ ਪਤਾ ਤਾਂ ਹੈਗਾ ਕਿ ਕੁਝ ਹੋ ਨਹੀਂ ਰਿਹਾ, ਹੁਣ ਸਮੇਂ ਸਮੇਂ ਦੇ ਵਿੱਚ ਜੇਕਰ ਨਹੀਂ ਵੀ ਹੁੰਦਾ ਹੋਰ ਵੀ?
ਜੇ ਕੁਛ ਨਹੀਂ ਹੁੰਦਾ, ਭਾਰਤੀ ਜਨਤਾ ਪਾਰਟੀ ਆਪਣੇ ਧਰਨਿਆਂ ਨੂੰ ਹੋਰ ਤੇਜ਼ ਕਰੇਗੀ ਤੇ ਸਰਕਾਰ ਤੋਂ ਡਿਮਾਂਡ ਕਰੇਗੀ ਕਿ ਆਉਣ ਇਹ ਜਿਹੜੀਆਂ ਮੁਸ਼ਕਲਾਂ ਆ, ਇਹਨਾਂ ਦਾ ਜਲਦ ਤੋਂ ਜਲਦ ਹੱਲ ਕਰੇ, ਨਹੀਂ ਤਾਂ ਅਸੀਂ ਪੱਕਾ ਧਰਨਾ ਲਾਉਣ ਤੇ ਮਜਬੂਰ ਹੋਵਾਂਗੇ।
ਤਾਂ ਹਾਲਾਤ ਖਸਤਾ ਨੇ, ਗੁੱਸਾ ਵੀ ਹੈ, ਰੋਸ ਵੀ ਹੈ, ਕਿਉਂਕਿ ਬਦਲਾਅ ਵਾਲੀ ਸਰਕਾਰ ਨੇ ਬਦਲਾਅ ਇਹੋ ਜਿਹੇ ਕਰਤੇ ਹੈ। ਲਗਾਤਾਰ ਤੁਸੀਂ ਰੇਤੇ ਮਾਈਨਿੰਗ ਦੀਆਂ ਖਬਰਾਂ ਦੇਖ ਰਹੇ ਹੋ, ਲੋਕ ਦੁਖੀ ਹੈ। ਤਾਂ ਕਨਵਰ ਜੀ ਨਾਲ ਜੇ, ਕਨਵਰ ਜੀ, ਬਿਲਕੁਲ ਤੁਹਾਡਾ ਤਾਂ ਨਾਲ ਹੀ ਘਰ ਹੈ, ਇੱਥੋਂ ਤਾਂ ਲੋਕ ਲਗਾਤਾਰ ਕਿੰਨੀਆਂ ਤੇ ਡੇਂਗੂ ਤੋਂ ਮੱਛਰ, ਹਾਲਾਤ ਬੁਰੇ ਹੈ, ਤੁਸੀਂ ਸਾਰਾ ਕੁਝ ਇੱਥੇ ਦੇਖਦੇ ਹੋ। ਅੱਜ ਵੀ ਲੋਕ ਇੱਦਾਂ ਵਿੱਚ ਆਉਂਦੇ, ਕਿਸ਼ਤੀਆਂ ਵਾਲਾ ਕੰਮ ਹੋਇਆ ਪਿਆ ਇੱਥੇ।
ਦੇਖੋ ਜੀ, ਮੈਂ ਇੱਕ ਤੁਹਾਡੇ NNR news ਦੇ ਚੈਨਲ ਦੇ ਮਾਧਿਅਮ ਆਪਾਂ ਅੱਗੇ ਬਹੁਤ ਵਾਰੀ ਇਸ ਚੀਜ਼ ਦਾ ਪ੍ਰੋਟੈਸਟ ਅਸੀਂ ਕੀਤਾ ਕਿ ਅੱਡ ਅੱਡ ਆਗੂਆਂ ਨੂੰ ਮੰਗ ਪੱਤਰ ਵੀ ਦਿੱਤੇ ਇਸ ਚੀਜ਼ ਨੂੰ ਲੈ ਕੇ ਕਿ ਇਹਦਾ ਕੋਈ ਹੱਲ ਕਰੋ। ਉਦੋਂ ਕੰਮ ਸੀਗਾ ਇਹ ਚਾਲੂ ਹੋਇਆ ਸੀ, ਅੱਜ ਤੋਂ ਸਾਲ ਕੁ ਦੀ ਗੱਲ ਆ ਇਹ, ਕਿ ਉਹਦੇ ਵਿੱਚ ਅਸੀਂ ਗਿਣਤੀ ਨਹੀਂ ਕਿੰਨੀ ਕੁ ਵਾਰੀ ਆਪਾਂ ਇਹਦੀਆਂ ਪ੍ਰੈਸ ਕਾਨਫਰੰਸਾਂ ਕਰ ਚੁੱਕੇ ਹਾਂ ਅਸੀਂ, ਪਰ ਪ੍ਰਸ਼ਾਸਨ ਨੂੰ, ਸਾਡੀ ਮਹਿਤਪੁਰ ਦੀ ਕਮੇਟੀ ਨੂੰ, ਸਾਡੇ ਜਿੰਨੇ ਉੱਪਰ ਮੁੱਖ ਸਾਹਿਬਾਨ ਅਫਸਰ ਆ, ਉਹਨਾਂ ਨੂੰ ਮੈਂ ਨਾ ਉੱਕਾ ਕਿਸੇ ਗੱਲ ਦੀ ਕੋਈ ਸ਼ਰਮ ਨਹੀਂ। ਕਮੇਟੀ ਕੋਲ ਜਾਂ ਤਾਂ ਫੰਡ ਹੈ ਨਹੀਂਗਾ ਤਾਂ ਗੱਲ ਕਰਨ, ਠੀਕ ਆ, ਸਾਰਾ ਕੁਝ ਹੈਗਾ, ਗੱਲ ਇੱਥੇ ਆ ਕੇ ਮੁੱਕਦੀ ਆ। ਜਿੰਨੇ MC ਆ, ਮੈਨੂੰ ਸ਼ਹਿਰ 'ਚ ਇੱਕ ਵੀ MC ਦਾ ਘਰ ਦਿਖਾ ਦਿਓ ਜਿਹਦੇ ਘਰ ਦੇ ਮੂਹਰੇ ਕੂੜਾ ਪਿਆ ਹੋਊਗਾ। ਆਪਦੇ ਘਰਾਂ ਦੇ ਮੂਹਰੇ ਇਹਨਾਂ ਨੇ ਸੋਨੇ ਬਣਾਏ ਆ ਕਿ ਲੋਕਾਂ ਦੇ ਘਰ ਨਹੀਂ, ਇੱਥੇ ਪਰਿਵਾਰ ਨਹੀਂ ਵੱਸਦੇ। ਉਹ ਗੱਲ ਉੱਥੇ ਆ ਕੇ ਮੁੱਕ ਜਾਂਦੀ ਕਿ ਇੱਥੇ ਗਰੀਬ ਤਪਦਾ ਵਾ।
ਕਨਵਰ ਜੀ, ਦੇਖੋ ਕਹਿੰਦੇ ਕਿ ਸਰਕਾਰਾਂ ਬਦਲ ਜਾਂਦੀਆਂ, ਲੋਕਾਂ ਦੀਆਂ ਤਕਦੀਰਾਂ ਨਹੀਂ ਬਦਲਦੀਆਂ। ਤਾਂ ਮਹਿਤਪੁਰ ਦੇ ਵਿੱਚ MC ਬਦਲ ਜਾਂਦੇ ਆ, MC ਦੀਆਂ ਤਕਦੀਰਾਂ ਵੀ ਬਦਲ ਜਾਂਦੀਆਂ, ਪਰ ਆਮ ਲੋਕਾਂ ਦੇ ਤੁਸੀਂ ਕਹਿੰਦੇ ਹੋ ਘਰਾਂ ਦੇ ਅੱਗੇ ਅਜੇ ਵੀ ਕੂੜਾ ਪਿਆ, ਤਾਂ ਹਾਲਾਤ ਉਹੀ ਇੱਥੇ ਆ। ਇਸ ਬਾਰੇ ਕੀ ਵਿਚਾਰ ਆ?
ਦੇਖੋ ਜੀ, ਜਿਹੜੀ MC ਦੀ ਆਪਾਂ ਗੱਲ ਕਰਦੇ ਆ, MC ਕੋਈ ਨਹੀਂ ਬਦਲਿਆ। ਉਹ ਆਪ ਸਭ ਨੂੰ ਪਤਾ ਕਿ MC ਕਿੱਦਾਂ ਬਣੇ, ਠੀਕ ਆ, ਉਸ ਚੀਜ਼ ਦਾ ਕੋਈ ਲੁਕੋ ਨਹੀਂ ਰਿਹਾ। ਉਦੋਂ ਇਲੈਕਸ਼ਨ ਦੇ ਵਿੱਚ ਉਹ ਜੋ ਉਹਨਾਂ ਨੇ ਪਹਿਲੋਂ ਕੀਤਾ, ਹੁਣ ਹੀ ਉਹ ਕਰਤਾ। ਮੈਨੂੰ ਪਹਿਲੋਂ ਮੈਂ ਇੱਕ ਚੀਜ਼ ਮਹਿਤਪੁਰ ਦੀ ਕਮੇਟੀ ਨੂੰ ਸਵਾਲ ਇਹ ਕਰਦਾ ਕਿ ਸਾਨੂੰ ਸ਼ਹਿਰ ਨੂੰ ਪਹਿਲੋਂ ਇੰਟਰਲੋਕ ਇੱਟਾਂ ਚਾਹੀਦੀਆਂ ਸੀ ਜਾਂ ਸਾਨੂੰ ਸੀਵਰੇਜ ਚਾਹੀਦਾ ਸੀ? ਹੁਣ ਮੰਨ ਲਓ ਸੀਵਰੇਜ ਪਾਸ ਇਹ ਕਰਾਉਂਦੇ ਆ, ਸਾਰਾ ਸ਼ਹਿਰ ਪੱਟਣਗੇ ਦੁਬਾਰਾ। ਉਹ ਜਿਹੜੀ ਇੱਟ ਇੱਟ ਪੱਟ ਲਈ, ਉਹ ਕਿਸੇ ਕੰਮ ਨਹੀਂ ਆਉਣੀ।
ਠੀਕ ਆ, ਗੱਲ ਆ ਗਈ ਐਮਸੀਆਂ ਦੇ, ਉਹਨਾਂ ਦੇ ਨਿੱਜੀ ਆਪ ਦੇ ਸਥਾਨ ਦੇਖੋ ਜਾ ਕੇ ਤੁਸੀਂ, ਕਿ ਉਹਨਾਂ ਦੇ ਮਹੱਲੇ ਦੇਖੋ ਤੁਸੀਂ ਜਾ ਕੇ, ਆਪ ਦੇ ਮਹੱਲਿਆਂ 'ਚ ਬੈਂਚ ਵੀ ਲੱਗੇ, ਸਾਰਾ ਕੁਝ ਹੋਇਆ। ਇੱਥੇ ਉਹ ਗੱਲ ਜਦੋਂ ਵੋਟਾਂ ਜਾ ਕੇ ਮਿੱਠੇ ਹੋ ਕੇ ਲੋਕਾਂ ਨੂੰ ਕਹਿ ਜਾਣਾ, ਕੋਈ ਕੋਈ ਗੱਲ ਨਹੀਂ ਮਾਤਾ ਤੂੰ ਵੋਟ ਪਾ, ਇਹ ਤੁਹਾਡਾ ਹੱਲ ਅਸੀਂ ਕਰਾਂਗੇ। ਸਾਲ ਇੱਕ ਤੋਂ ਕਿਸੇ ਬੰਦੇ ਦੀ ਸੁਣਵਾਈ ਨਹੀਂ ਹੋਈ ਇਸ ਮਹੱਲੇ 'ਚੋਂ, ਕਿ ਲੋਕੀ ਇੰਨੇ ਕੁ ਜ਼ਿਆਦਾ ਦੁਖੀ ਆ, ਸਾਨੂੰ ਤੇ ਇਹ ਨਹੀਂ ਪਤਾ ਲੋਕ ਇੱਥੇ ਇਲਾਜ ਕਰਾਉਣ ਆਉਂਦੇ ਤੇ ਬਿਮਾਰ ਹੋਣ ਆਉਂਦੇ ਆ।
ਕਮਲ ਜੀ, ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਤੁਸੀਂ ਤੁਹਾਡੇ ਕੋਈ ਹਾਈ ਕਮਾਂਡ ਦੇ ਨਾਲ ਗੱਲਬਾਤ ਜਾਂ ਤੁਹਾਡੇ ਕਿਸੇ ਵੱਡੇ ਲੀਡਰ ਦੇ ਨਾਲ ਕੋਈ ਰਾਬਤਾ ਕਾਇਮ, ਕੋਈ ਗੱਲਬਾਤ ਹੋਈ ਹੋਵੇ ਕਿ ਕੋਈ ਵੱਡਾ ਸਟੈਂਡ ਲਿਆ ਜਾ ਸਕੇ?
ਦੇਖੋ ਜੀ, ਮੈਂ ਇਸ ਮਸਲੇ ਤੇ ਮੈਂ ਖੁਦ ਇੱਕ ਸਟੇਟ ਲੈਵਲ ਮੈਂਬਰ ਦੇ ਹੋਣ ਦੇ ਨਾਤੇ ਮੈਂ ਆਪਣੇ ਸੂਬਾ ਪੱਧਰੀ ਦੇ ਜਿਹੜੇ ਸਾਡੇ ਪ੍ਰਧਾਨ, ਉਹਨਾਂ ਨੇ ਇਸ ਵਿਸ਼ੇ ਤੇ ਜਿਹੜੀ ਗੱਲ ਇਹ ਕੀਤੀ ਆ ਕਿ ਸਾਡੇ ਸ਼ਹਿਰ ਦੇ ਵਿੱਚ ਪਿਛਲੇ ਬਹੁਤ ਇੱਕ ਲੰਮੇ ਸਮੇਂ ਤੋਂ ਇੱਕ ਸਮੱਸਿਆ ਚੱਲ ਰਹੀ ਹੈ ਗੰਦੇ ਪਾਣੀ ਦੀ। ਆਉਣ ਵਾਲੇ ਸਮੇਂ ਜੇ ਪ੍ਰਸ਼ਾਸਨ ਸਾਡੀ ਕੋਈ ਹੱਥ ਨਹੀਂ ਫੜਦਾ, ਕੋਈ ਇਸ ਚੀਜ਼ ਦਾ ਹੱਲ ਨਹੀਂ ਹੁੰਦਾ, ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪੂਰਾ ਠੋਕਵਾਂ ਧਰਨਾ ਲਾਵਾਂਗੇ, ਇਹਨਾਂ ਦਾ ਵਿਰੋਧ ਕਰਾਂਗੇ ਕਿ ਜਿੰਨਾ ਚਿਰ ਇਸ ਚੀਜ਼ ਦਾ ਹੱਲ ਨਹੀਂ ਹੁੰਦਾ ਅਸੀਂ ਧਰਨੇ ਤੋਂ ਨਹੀਂ ਉੱਠਾਂਗੇ।
ਤਾਂ ਪੰਜਾਬ ਦੀ ਧਰਤੀ ਲਗਾਤਾਰ ਧਰਨਿਆਂ ਦੀ ਧਰਤੀ ਬਣਦੀ ਜਾ ਰਹੀ ਹੈ। ਅਜਿਹੀ ਕੋਈ ਪਾਰਟੀ ਨਹੀਂ, ਅਜਿਹੀ ਕੋਈ ਜਥੇਬੰਦੀ ਨਹੀਂ ਜਿਹੜੀ ਕਿ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ, ਧਰਨਾ ਉਹ ਨਾ ਲਾ ਚੁੱਕੀ ਹੋਵੇ। ਸਾਰੇ ਲੋਕ ਦੁਖੀ ਆ ਬਹੁਤ ਜ਼ਿਆਦਾ। ਜੇ ਮਾਈਨਿੰਗ ਦੀ ਗੱਲ ਹੋਵੇ, ਉਸ ਦੀ ਵੀ ਤੁਸੀਂ ਲਗਾਤਾਰ ਕਵਰੇਜ ਦੇਖੀ ਆ ਤਾਂ।
ਮਾਈਨਿੰਗ ਦਾ ਤੁਸੀਂ ਵੇਖ ਲਓ, ਉਦੋਂ ਨਾ ਸਾਡੇ ਚਲੋ ਇੱਥੋਂ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ BC cell ਦੇ ਜਨਰਲ ਸਕੱਤਰ ਡਾਕਟਰ ਅਮਰਜੀਤ ਥਿੰਦ, ਮੈਂ ਵੀ ਨਾਲ ਸੀ, ਸਾਡੇ ਸੰਗੋਵਾਲ ਮੰਡਲ ਤੋਂ ਪ੍ਰਧਾਨ ਕਮਲ ਹੀਰ ਜੀ, ਕਿ ਅਸੀਂ ਆਪਣੇ ਸਾਥੀਆਂ ਦੇ ਨਾਲ ਦਰਿਆ ਦੇ ਵਿੱਚ ਗਏ ਕਿ ਉੱਥੇ ਜਿਹੜਾ ਇਹ ਸਿਸਟਮ ਦੇਖਿਆ ਕਿ 15-15 20-20 ਫੁੱਟ ਦੇ ਟਿੱਬੇ ਲਾਏ ਆ, ਹਾਂ ਟੋਏ ਪੱਟੇ ਆ, ਟਿੱਪਰ ਚੱਲਣ ਡਏ ਆ, ਕਿ ਇੰਨਾ ਬੁਰਾ ਹਾਲ ਆ।
ਟੋਏ ਪੱਟੇ ਹੋਏ ਆ ਵੱਡੇ,
ਇਹਨਾਂ ਨੇ ਜਿੱਦਣ ਸਰਕਾਰ ਆਈ ਸੀ ਕੀ ਰੇਟ ਕੱਢਿਆ ਸੀ? 5 ਰੁਪਈਏ।
12 ਤੋਂ 15 ਰੁਪਏ ਜੋ ਚੱਲ ਰਿਹਾ ਜੀ ਉਹ।
ਠੀਕ ਆ, ਦੱਸੋ ਮੈਨੂੰ ਕਿੱਥੇ 5 ਰੁਪਈਏ ਰੇਤਾ ਭਰ ਰਹੀ, ਨਜਾਇਜ਼ ਮਾਈਨਿੰਗ ਹੋਣ ਡਈ ਆ। ਜੇ ਕੋਈ ਉੱਥੇ ਵੀਰਾਂ 'ਚ ਦੇਖੋ ਗੋਲੀ ਚੱਲ ਗਈ, ਟਿੱਪਰਾਂ ਥੱਲੇ ਆ ਲੋਕਾਂ ਦੇ ਬੱਚੇ ਮਰਨ ਡਏ ਆ, ਲੋਕਾਂ ਦੀਆਂ ਜਨਾਨੀਆਂ ਮਰਨ ਡਈਆਂ ਹੈ। ਇੱਕ ਜਿਹਨੂੰ ਆਪਾਂ ਟਿੱਪਰ ਕਹਿ ਲਈਏ, ਵੱਡੀ ਗੱਡੀ ਆ, ਉਹ ਗੱਡੀ ਵੱਲੋਂ ਦੱਸੋ ਇੱਦਾਂ ਦੇ ਪਿੰਡਾਂ 'ਚ ਜਾਣ ਵਾਲੀਆਂ ਗੱਡੀਆਂ ਵਾ ਕਿ ਐਡੇ ਐਡੇ ਇਹਨਾਂ ਨੇ ਖੱਡੇ ਪਾਤੇ। ਆਉਣ ਵਾਲੇ ਸਮੇਂ 'ਚ ਬਰਸਾਤਾਂ 'ਚ ਹੜ੍ਹ ਨਾ ਆਊਗਾ ਸਾਡੇ ਇਲਾਕੇ 'ਚ, ਹੋਰ ਕੀ ਆਊਗਾ? ਉਦੋਂ ਲੋਕਾਂ ਦੇ ਘਰ ਰੁੜ ਜਾਂਦੇ ਆ। ਪਿਛਲੀ ਵਾਰੀ ਦੇਖ ਲਓ ਕਿੰਨਾ ਹੜ੍ਹ ਨੇ ਨੁਕਸਾਨ ਕੀਤਾ, ਪੰਜਾਬ ਸਰਕਾਰ ਨੇ ਕੀ ਬਾਂਹ ਫੜੀ ਲੋਕਾਂ ਦੀ? ਕੁਛ ਨਹੀਂ। ਇੱਕ ਝੂਠੇ ਵਾਅਦੇ ਆ ਪੰਜਾਬ ਸਰਕਾਰ ਦੇ ਕੋਲ, ਹਜ਼ਾਰ ਹਜ਼ਾਰ ਰੁਪਈਆ ਨੂੰ ਲੈ ਕੇ ਇਹ ਸਰਕਾਰ ਨੇ ਉਦੋਂ ਗੁੰਮਰਾਹ ਕਰਕੇ ਬੀਬੀਆਂ ਕੋਲੋਂ ਵੋਟਾਂ ਪਵਾ ਲਈਆਂ। ਠੀਕ ਆ, ਉਹ ਮੰਨ ਲਓ ਵਿੱਚ ਦੋ ਚਾਰ ਬੀਬੀਆਂ ਭੈਣਾਂ ਆਪਣੀਆਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਗੱਲਾਂ 'ਚ ਆ ਜਾਂਦੀਆਂ, ਉਹ ਉਹਨਾਂ ਨੇ ਮਗਰ ਸਾਰਾ ਮਹੱਲਾ ਲਾ ਲੈਣਾ ਆਪਣੇ ਕਿ ਆਪਾਂ ਵੋਟ ਪਾਈਏ, ਆਪਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਆਉਣਾ। ਇੱਕ ਵੀ ਵਾਅਦੇ ਤੇ ਮੈਨੂੰ ਦੱਸੋ ਕਿੱਥੇ ਸਰਕਾਰ ਉਤਰੀ ਆ? 57% ਵਾਧੇ ਦਾ ਬੋਰਡ ਲਾਇਆ ਭਗਵੰਤ ਮਾਨ ਸਾਹਿਬ ਨੇ, ਮੈਨੂੰ ਦਿਖਾਓ ਕਿੱਥੇ ਵਾਧਾ। ਇਹਨੂੰ ਮੁਹੱਲਾ ਕਲੀਨਿਕ ਕਹਿਣ ਡੇ ਬਣਾਉਣਾ, ਮੁਹੱਲੇ ਕਲੀਨਿਕ ਨੂੰ ਅਸੀਂ ਕੀ ਕਰਨਾ?
ਇੱਥੇ ਮੰਨ ਲਓ ਕੋਈ ਮੁੱਢਲਾ ਸਿਹਤ ਕੋਈ ਲੈਣ ਆਉਂਦਾ ਆਪਣਾ, ਕੋਈ ਵੀ ਮਰੀਜ਼ ਲਾ ਲਓ, ਤਕਰੀਬਨ ਅਸੀਂ ਇਹ ਚੀਜ਼ ਦੇਖਦੇ ਹਾਂ। ਹੁਣ ਸਾਡੀਆਂ ਕੋਈ ਔਰਤ ਹੀ ਲਾ ਲਈਏ, ਗਰਭਵਤੀ ਔਰਤ ਉੱਥੇ ਆਉਂਦੀ ਆ ਆਪਣਾ, ਇਹ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਉਹ ਆਏ ਇੱਕ ਅੱਧਾ ਜਾਂ ਤਾਂ ਟੀਕਾ ਲਾ ਦੇਣਗੇ ਜਾਂ ਤਾਂ ਉਹ ਵੀ ਨਹੀਂ ਲਾਉਣਗੇ, ਪੈਂਦੇ ਸਾਰ ਇਹਨਾਂ ਨੇ ਇਹ ਕਹਿਣਾ ਕਿ ਐਂਬੂਲੈਂਸ ਸੱਦ ਲਈ ਆ, ਤਾਂ ਉਹਨਾਂ ਨੂੰ ਨਕੋਦਰ ਰੈਫਰ ਕਰ ਦੇਣਾ। ਫਿਰ ਨਾ ਇਹਨਾਂ ਕੋਲ ਕੋਈ ਮੈਡੀਸਨ ਹੈਗੀ ਇੱਥੇ ਹਸਪੀਟਲ ਦੇ ਵਿੱਚ। ਇੱਕ ਪੈਰਾਸੀਟਾਮੋਲ ਆਪਾਂ ਕਹੀਏ ਜਿਹੜੀ ਗੋਲੀ ਆ, ਉਹਦੇ ਨਾਲ ਕੋਈ ਬਿਮਾਰੀ ਦਾ ਹੱਲ ਤਾਂ ਨਹੀਂ ਹੁੰਦਾ। ਇਹ ਹਸਪੀਟਲ ਕਾਗਜ਼ਾਂ ਦੇ ਵਿੱਚ ਬਹੁਤ ਵੱਡਾ ਵਾ ਹਰਦੀਪ ਜੀ, ਜਿਹੜਾ ਇਹ ਮਹਿਤਪੁਰ ਦਾ ਹਸਪੀਟਲ ਆ ਨਾ, ਇਹ ਜਲੰਧਰ ਜ਼ਿਲ੍ਹੇ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਬਹੁਤ ਵੱਡਾ, ਪਰ ਇਹਦੀ ਹੁਣ ਹਾਲਤ ਵੇਖ ਲਓ ਕੀ ਆ, ਵੇਖ ਕੇ ਆਪ ਆਪ ਦੁੱਖ ਆਉਂਦਾ।
ਤਾਂ ਹਸਪਤਾਲ ਦੇ ਹਾਲਾਤ ਤਰਸਯੋਗ ਨੇ, ਅਗਲਾ ਹਾਲਾਤ ਤਰਸਯੋਗ ਨੇ। ਕੁਝ ਸੰਖੇਪ ਸ਼ਬਦਾਂ ਦੇ ਵਿੱਚ ਜੇਕਰ ਹਸਪਤਾਲ ਦਾ ਦਰਦ ਬਿਆਨ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰੋਗੇ?
ਦੇਖੋ, ਜਿਹੜੀਆਂ ਇੱਥੇ ਦੀਆਂ ਬਿਲਡਿੰਗਾਂ ਆ, ਆਪਣਾ ਦਰਦ ਤੋਂ ਆਪੇ ਖੁਦ ਹੀ ਬਿਆਨ ਕਰ ਰਹੀਆਂ ਆ, ਕਿਉਂਕਿ ਸਾਰੀਆਂ ਹੀ ਬਿਲਡਿੰਗਾਂ ਇੱਥੇ ਦੀਆਂ ਡਿੱਗਣ ਵਾਲੀਆਂ ਹੋਈਆਂ ਪਈਆਂ। ਉਹਨਾਂ ਦਾ ਸਰਕਾਰ ਨੇ ਅੱਜ ਤੱਕ ਕਿਸੇ ਨੇ ਵੀ ਉਹਦਾ ਕੋਈ ਕੁਛ ਵੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ, ਕਿਉਂਕਿ ਇਹਨਾਂ ਦਾ ਤਾਂ ਇੱਕੋ ਜ਼ੋਰ ਲੱਗਿਆ ਹੋਇਆ ਸੀ ਕਿ ਅਸੀਂ ਇਹਨੂੰ ਮੁਹੱਲਾ ਕਲੀਨਿਕ ਬਣਾ ਦਈਏ, ਪਰ ਉਹ ਪਬਲਿਕ ਦੇ ਜ਼ੋਰ ਪਾਉਣ ਦੇ ਬਾਅਦ ਤਾਂ ਜਾ ਕੇ ਇਹਨਾਂ ਨੇ ਇਹਨੂੰ ਮੁਹੱਲਾ ਕਲੀਨਿਕ ਤੋਂ ਬਣਨ ਤੋਂ ਰੋਕਿਆ। ਫਿਲਹਾਲ ਇਹ ਨਹੀਂ ਪਤਾ ਜਦ ਦੀ ਸਰਕਾਰ ਜਦ ਤੱਕ ਰਹਿਣੀ ਆ, ਇਹਨਾਂ ਨੇ ਹਾਲੇ ਤੱਕ ਕੀ ਕਰਨਾ ਕੀ ਨਹੀਂ ਕਰਨਾ। ਪਰ ਗੱਲ ਇਹ ਆ ਵੀ ਇਸ ਇਲਾਕੇ ਦੇ ਵਿੱਚ ਜਿਹੜੇ 60-65 ਪਿੰਡ ਪੈਂਦੇ ਆ, ਉਹਨਾਂ ਨੂੰ ਸਹੂਲਤ ਜਿਹੜੀ ਮੁਹੱਲਾ ਕਲੀਨਿਕ ਕਹਿ ਰਹੇ ਆ ਕਿ ਮੁਹੱਲਾ ਕਲੀਨਿਕ ਪੱਟੀ ਕਰਨ ਵਾਲੇ ਉਹ ਸਹੂਲਤ ਦੇ ਦੇਣਗੇ? ਉਹ ਕਦੇ ਚੇਤੋਂ ਕਦੇ ਵੀ ਉਹ ਉਹਨਾਂ ਨੂੰ ਸਹੂਲਤ ਨਹੀਂ ਦੇ ਸਕਦੀ। ਅਗਰ ਬੰਦਾ ਜਲੰਧਰ ਜਾਏਗਾ ਜਾਂ ਬੰਦਾ ਨਕੋਦਰ ਜਾਏਗਾ, ਹੋ ਸਕਦਾ ਉਹਦੀ ਉੱਥੇ ਤੱਕ ਜਾਂਦੇ ਜਾਂਦੇ ਮਰੀਜ਼ ਦੀ ਡੈਥ ਹੀ ਹੋ ਜਾਵੇ। ਅਗਰ ਇਸੇ ਹੀ ਹਸਪਤਾਲ ਨੂੰ ਅਪਡੇਟ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਜਿਹੜੇ 60-65 ਪਿੰਡ ਆ, ਜਿੰਨੀਆਂ ਡਿਸਪੈਂਸਰੀਆਂ ਪਿੰਡਾਂ ਦੇ ਵਿੱਚ ਇਹਨਾਂ ਨੇ ਮੁਹੱਲਾ ਕਲੀਨਿਕ ਜਿਹਨਾਂ ਦੇ ਨਾਂ 'ਤੇ ਜਿਹੜੇ ਖੋਲ੍ਹੀਆਂ ਹੋਈਆਂ, ਉਹ ਪਹਿਲਾਂ ਦੀਆਂ ਖੋਲ੍ਹੀਆਂ ਹੋਈਆਂ, ਅੱਜ ਨਵੀਆਂ ਨਹੀਂ ਖੋਲ੍ਹੀਆਂ, ਉਹ ਪਹਿਲਾਂ ਦੀਆਂ ਖੁੱਲ੍ਹੀਆਂ ਹੋਈਆਂ ਆ। ਜਿਹੜੀਆਂ ਉਹ ਪਹਿਲਾਂ ਦੀਆਂ ਖੁੱਲ੍ਹੀਆਂ ਹੋਈਆਂ ਕਿ ਉਹ ਉੱਥੇ ਦੀ ਉੱਥੇ ਠੀਕ ਆ। ਬਾਕੀ ਇਹਨਾਂ ਨੇ ਜੋ ਕੁਛ ਹੋਰ ਨਵੇਂ ਸਿਰੇ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਆ ਕਿ ਇਸ ਹਸਪਤਾਲ ਨੂੰ ਚੱਕ ਕੇ ਕਿਤੇ ਹੋਰ ਲੈ ਕੇ ਜਾਣ ਦੀ, ਉੱਗੀ ਸੁਣਿਆ ਸੀ ਲੈ ਕੇ ਜਾਣ ਰਿਹਾ ਉਹ ਮੈਡਮ ਜਿਹੜੀ ਨਕੋਦਰ ਵਾਲੀ ਆ, ਉਹ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਲੋਕਾਂ ਦੇ ਜ਼ੋਰ ਪਾਉਣ ਦੇ ਬਾਵਜੂਦ ਉਹ ਹੁਣ ਰੁਕ ਗਿਆ। ਹੁਣ ਅਸੀਂ ਇਹਨਾਂ ਨੂੰ ਇਹ ਗੱਲ ਕਹਿਣੀ, ਜਿੰਨਾ ਇਹਨਾਂ ਨੇ ਕੰਵਰ ਹੀਰ ਜੀ ਨੇ ਵੀ ਜਾਂ ਕੰਵਰ ਸਾਹਿਬ ਨੇ ਵੀ ਜਿਹੜੀਆਂ ਗੱਲਾਂ ਕੀਤੀਆਂ ਨੇ, ਬਿਲਕੁਲ ਸਹੀ ਕੀਤੀਆਂ ਨੇ। ਲੇਕਿਨ ਹੁਣ ਸਾਨੂੰ ਚਾਹੀਦਾ ਤੇ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਪਬਲਿਕ ਦੇ ਨਾਲ, ਉਹਨਾਂ 'ਤੇ ਪੂਰਾ ਉਤਰਨ, ਤਾਂ ਕਿ ਜਿਸ ਤਰ੍ਹਾਂ ਗੱਲ ਚੱਲ ਰਹੀ ਆ ਕਿ ਮਾਈਨਿੰਗ ਦੇ ਵਿੱਚ ਵੀ ਉਹ ਜਿਹੜਾ ਕੋਈ ਬੀਬੀ ਵੀ ਮਰੀ ਆ ਉੱਥੇ ਜਾਂ ਕੋਈ ਬੱਚੇ ਵੀ ਮਰ ਰਹੇ ਆ, ਉਹਨਾਂ ਦਾ ਜਿਹੜਾ ਹੈਗਾ ਇਹ ਸਾਰਾ ਉਪਾਅ ਕੀਤਾ ਜਾਵੇ ਤੇ ਜਿਹੜਾ ਮਾਈਨਿੰਗ ਦਾ ਜਿਹੜਾ 5 ਫੁੱਟ ਦਾ ਇਹਨਾਂ ਨੇ ਕਿਹਾ ਸੀ, ਉਹਨੂੰ ਕਿਸੇ ਹਿਸਾਬ ਨਾਲ ਲਿਆਂਦਾ ਜਾਵੇ ਤਾਂ ਕਿ ਪਬਲਿਕ ਦੁਖੀ ਨਾ ਹੋਵੇ। ਦੂਸਰੀ ਜਿਹੜੇ ਹੁਣ ਜਿਸ ਦੀ ਖਾਤਰ ਅਸੀਂ ਖੜ੍ਹੇ ਹਾਂ, ਆਲਾ ਦੁਆਲਾ ਦੇਖੋ ਸੜਕ ਦਾ ਇਹ ਉੱਚਾ ਆ ਤੇ ਇੰਟਰਲੋਕ ਇੱਧਰ ਵੀ ਲੱਗੀ ਹੋਈ ਆ, ਦੂਸਰੀ ਸਾਈਡ 'ਤੇ ਵੀ ਇੰਟਰਲੋਕ ਲੱਗੀ ਹੋਈ ਆ, ਪਰ ਇਹ ਜਿਹੜਾ ਹਸਪਤਾਲ ਦਾ ਮੋਹਰਲਾ ਪਾਸਾ ਆ, ਇਹ ਬਿਲਕੁਲ ਦੋਨਾਂ ਸੜਕਾਂ ਤੋਂ ਨੀਵਾਂ ਆ।
ਇਹ ਨੀਵਾਂ ਹੋਣ ਦੇ ਕਾਰਨ ਇੱਥੇ ਪਾਣੀ ਖੜ੍ਹਦਾ। ਦੂਸਰੀ ਗੱਲ ਇਹ ਆ ਕਿ ਜਿਹੜੇ ਨਾਲ ਦੇ ਲੋਕ ਆ, ਜਿਨ੍ਹਾਂ ਦੇ ਖੇਤ ਆ, ਉਹਨਾਂ ਦੇ ਖੇਤ ਨੀਵੇਂ ਆ। ਇਹ ਪਾਣੀ ਬਜਾਏ ਛੱਪੜਾਂ ਦੇ ਉਹਨਾਂ ਖੇਤਾਂ ਵਿੱਚ ਜਾਂਦਾ ਸੀ। ਉਹਨਾਂ ਲੋਕਾਂ ਨੇ ਮੂਹਰੇ ਰੋਕ ਲਾ ਦਿੱਤੀ ਆ। ਰੋਕ ਲਾਉਣ ਦੇ ਕਾਰਨ ਇਹ ਪਾਣੀ ਨੀਵਾਂ, ਸੜਕ ਨੀਵੀਂ ਹੋਣ ਦੇ ਕਾਰਨ ਇਹ ਕਿਸੇ ਪਾਸੇ ਨਹੀਂ ਨਿਕਲ ਸਕਦਾ ਤੇ ਇਸੇ ਕਰਕੇ ਇੱਥੇ ਬਿਮਾਰੀਆਂ ਫੈਲ ਰਹੀਆਂ। ਕਿਉਂਕਿ ਸਰਕਾਰ ਨੂੰ ਚਾਹੀਦਾ ਤੇ ਇਹ ਸੀਗਾ ਕਿ ਇੱਥੇ ਪਾਈਪ ਪਾ ਕੇ ਪਾਣੀ ਕਿਸੇ ਬਾਹਰ ਲੈ ਕੇ ਲਿਜਾਇਆ ਜਾਵੇ ਕਿਸੇ ਨਾ ਕਿਸੇ ਪਾਸੇ। ਛੱਪੜ ਦਾ ਇੱਧਰ ਪਤਾ ਲੱਗਿਆ ਕਿ ਕੋਈ ਡਰੇਨ ਦੇ ਲਾਗੇ ਛਾਗੇ ਵੀ 1.5 ਕੁ ਕਿੱਲਾ ਇਹਨਾਂ ਕੋਲ ਪਿਆ ਆ। ਉੱਥੇ ਜੇ ਪਿਆ ਆ ਤੇ ਉੱਥੇ ਲਿਜਾ ਕੇ ਇਹ ਪਾਈਪ ਦੱਬ ਕੇ ਕਿਉਂ ਨਹੀਂ ਪਾਣੀ ਲੈ ਕੇ ਜਾ, ਕਿਉਂ ਦੇਰੀ ਕਰ ਰਹੇ ਆ? ਤਾਂ ਕਿ ਲੋਕ ਇੱਥੇ ਜਿਹੜੇ ਆ ਹੁਣ ਆਪਾਂ ਲੰਘ ਕੇ ਅਸੀਂ ਵੀ ਆਏ ਆ, ਜਿਹੜਾ ਪੈਦਲ ਨੂੰ ਆਉਂਦਾ ਉਹਦੇ ਲਈ ਤਾਂ ਬਹੁਤ ਮੁਸ਼ਕਲ ਆ। ਜਿਹੜੇ ਮੋਟਰਸਾਈਕਲਾਂ ਵਾਲੇ ਆ ਉਹ ਵੀ ਘਰੋਂ ਅਗਲੇ, ਹਰ ਇੱਕ ਬੰਦਾ ਆਉਂਦਾ ਚੰਗੇ ਕੱਪੜੇ ਪਾ ਕੇ ਨਿਕਲਦਾ, ਮਰੀਜ਼ ਆਉਂਦਾ, ਦੂਸਰਾ ਆਉਂਦਾ, ਤੇ ਉਹ ਇੱਥੇ ਆਉਂਦੇ ਸਾਰੇ ਜਿਵੇਂ ਬਰਸਾਤ ਪਈ ਹੁੰਦੀ ਨਾ, ਉਸੇ ਤਰ੍ਹਾਂ ਇੱਥੇ ਭਿੱਜ ਕੇ ਗੰਦੇ ਪਾਣੀ ਨਾਲ ਜਾਂਦੇ ਆ। ਹਾਲਾਂਕਿ ਬਰਸਾਤ ਦਾ ਪਾਣੀ ਸਾਫ਼ ਸੁਥਰਾ ਹੁੰਦਾ, ਪਰ ਇਹਦਾ ਸਾਰਾ ਗੰਦਾ ਪਾਣੀ, ਛੱਪੜਾਂ ਦਾ ਪਾਣੀ, ਨਾਲੀਆਂ ਦਾ ਪਾਣੀ ਇੱਥੇ ਆਉਂਦਾ ਤੇ ਸਾਰਿਆਂ ਲੋਕਾਂ ਦੀ ਬੁਰੀ ਹਾਲਤ ਹੋ ਕੇ ਇੱਥੋਂ ਨਿਕਲਦੇ ਆ। ਸੋ ਕਹਿਣ ਦਾ ਮਤਲਬ ਆ, ਸਾਡੀ ਸਰਕਾਰ ਨੂੰ, ਜੇ ਸਾਡੀ ਜਿਹੜੀ ਕਮੇਟੀ ਆ ਉਹਦੇ ਕੋਲ ਫੰਡ ਨਹੀਂ ਹੈ, ਤੇ ਸਾਡੀ ਸਰਕਾਰ ਨੂੰ ਚਾਹੀਦਾ ਉਹਨੂੰ ਫੰਡ ਦੇਣ। ਫੰਡ ਦੇਣ ਤਾਂ ਜਿਹੜੀ ਕਮੇਟੀ ਆ ਉਹ ਇਹਨੂੰ ਸੁਧਾਰਨ, ਤਾਂ ਕਿ ਇਹਨੂੰ ਉਹ ਜੇ ਕਮੇਟੀ ਵਾਲੇ ਕੋਲ ਗੱਲ ਕਰਦੇ ਆ, ਉਹ ਕਹਿੰਦੇ ਸਾਡੇ ਕੋਲ ਤਾਂ ਤਨਖਾਹ ਲੈਣ ਨੂੰ ਵੀ ਪੈਸੇ ਹੈ ਨਹੀਂਗੇ।
ਗੱਲ ਫੰਡਾਂ ਦੀ ਹੈ ਕਿ ਜੇਕਰ ਫੰਡ ਉੱਥੋਂ ਸਰਕਾਰ ਨੂੰ ਦੇਣਾ ਚਾਹੀਦਾ ਤਾਂ ਜੋ ਹਸਪਤਾਲ ਦਾ ਸੁਧਾਰ ਹੋ ਸਕੇ।
ਸੁਧਾਰ ਹੋ ਸਕੇ। ਜੇ ਫੰਡ ਨਹੀਂ ਆਉਂਦਾ ਤੇ ਇਹਨਾਂ ਨੇ ਕਮੇਟੀ ਨੇ ਸੁਧਾਰ ਨਹੀਂ ਕਰਨਾ, ਨਹੀਂ ਹੋਵੇਗਾ।
ਸੁਧਾਰ ਨਹੀਂ ਹੋਊਗਾ। ਤਾਂ ਇਹ ਸਭ ਇੱਕੋ ਮੰਗ ਤਾਂ ਇਹੀ ਹੈ ਕਿ ਹਸਪਤਾਲ ਦਾ ਥੋੜ੍ਹਾ ਜਿਹਾ ਵਿਕਾਸ ਹੋਏ। ਇੱਦਾਂ ਨਹੀਂ ਹੋਣਾ ਚਾਹੀਦਾ ਕਿ 1 ਲੀਟਰ ਰੰਗ ਲੈ ਕੇ ਇੱਕ ਬੁਰਸ਼ ਪੁਰਾਣੀ ਬਿਲਡਿੰਗ ਨੂੰ ਫੇਰ ਕੇ ਕੋਈ ਮੁਹੱਲਾ ਕਲੀਨਿਕ ਨਹੀਂ ਬਣ ਜਾਂਦਾ। ਇੱਕ ਪੁਰਾਣੀਆਂ ਬਿਲਡਿੰਗਾਂ ਦੇ ਉੱਪਰ ਰੰਗ ਫੇਰ ਕੇ, ਰੋਗਨ ਕਰਕੇ, ਜੇ ਅੰਦਰ ਡਾਕਟਰ ਹੈ ਨਹੀਂ, ਅੰਦਰ ਟੈਸਟ ਹੈ ਨਹੀਂ। ਦੂਜੀ ਵੱਡੀ ਗੱਲ ਹੈ ਕਿ ਜਿੰਨੇ ਵੀ ਇੱਥੇ ਮੁਹੱਲਾ ਕਲੀਨਿਕ ਬਣੇ ਆ, ਕੋਈ ਉੱਥੇ ਰਿਪੋਰਟ ਤਿਆਰ ਹੁੰਦੀ ਹੈ, ਕੋਈ ਬਿਮਾਰ ਆ ਤਾਂ ਪੰਜਵੇਂ ਛੇਵੇਂ ਦਿਨ ਰਿਪੋਰਟ ਵਾਪਸ ਆਉਂਦੀ ਆ ਵੀ ਬੰਦੇ ਨੂੰ ਕੀ ਬਿਮਾਰੀ ਹੈ, ਕਿਸ ਬਿਮਾਰੀ ਤੋਂ ਪੀੜਤ ਹੈ ਤੇ ਹਾਲਾਤ ਇਹ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਹਸਪਤਾਲ ਦੀ ਕੋਈ ਸੁਧਾਰ ਹੁੰਦਾ ਹੈ, ਉਹ ਵੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.